ਕੋਈ ਦੇਖੀ ਯਾਰ, ਮੇਰੀ ਗੱਲ ਨੂੰ ਸੁਣ, ਸੱਦੇ ਦੀ ਲੋੜ ਨਹੀਂ।
ਅਜੇ ਤੱਕ ਕੋਈ ਸੱਦਾ ਨਹੀਂ।
ਕੋਈ ਇੱਕ ਵਾਰ ਕਹੂਗਾ ਕਿ ਪ੍ਰਧਾਨ ਸਾਹਿਬ ਫਲਾਨੀ ਥਾਂ ਤੇ ਪਹੁੰਚਣਾ ਹੈ, ਮੈਂ ਜ਼ਰੂਰ ਜਾਊਂ, ਨਹੀਂ ਤੇ ਮੇਰੀ ਆਤਮਾ ਖੜਗੇ ਸਾਹਿਬ ਦੇ ਨਾਲ ਹੈ ਤੇ ਮੈਂ ਇੱਕ ਸਿਪਾਹੀ ਹਾਂ ਕਾਂਗਰਸ ਦਾ, ਜਿੱਥੇ ਮੇਰੀ ਲੋੜ ਹੋਊ ਉੱਥੇ ਲਾਓ। ਬਾਕੀ ਇਹ ਗਿੱਦੜ ਭਪਕੀਆਂ ਤੋਂ ਮੈਂ ਡਰਦਾ। ਪੰਜਾਬ ਨਾਲ ਲੜੂੰ, ਪੰਜਾਬ ਦੇ ਖਾਤਰ ਐਂਡ ਤੱਕ ਲੜੂੰ, ਕਾਂਗਰਸ ਦੀ ਵਿਚਾਰਧਾਰਾ ਨਾਲ ਖੜੂੰ। ਬਾਕੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਮੈਂ ਕਿਹਦਾ ਕੀ ਲੈਣਾ।
ਆਖਰੀ ਸਵਾਲ, ਗਿਆਰਾਂ ਨੂੰ ਜਾ ਰਹੇ ਹੋ ਜਿਹੜਾ ਪ੍ਰੋਗਰਾਮ ਹੋ ਰਿਹਾ,
ਕਿੱਥੇ? ਮੈਂ ਕਿਹਾ ਜੇ ਮੈਨੂੰ ਕੋਈ ਵੀ ਬੁਲਾਊਗਾ, ਕੋਈ ਦੇਖੀ ਯਾਰ, ਮੇਰੀ ਗੱਲ ਨੂੰ ਸੁਣ, ਸੱਦੇ ਦੀ ਲੋੜ ਨਹੀਂ।
ਅਜੇ ਤੱਕ ਕੋਈ ਸੱਦਾ ਨਹੀਂ।
ਕੋਈ ਇੱਕ ਵਾਰ ਕਹੂਗਾ ਕਿ ਪ੍ਰਧਾਨ ਸਾਹਿਬ ਫਲਾਨੀ ਥਾਂ ਤੇ ਪਹੁੰਚਣਾ ਹੈ, ਮੈਂ ਜ਼ਰੂਰ ਜਾਊਂ, ਨਹੀਂ ਤੇ ਮੇਰੀ ਆਤਮਾ ਖੜਗੇ ਸਾਹਿਬ ਦੇ ਨਾਲ ਹੈ, ਮੈਂ ਉਹਨਾਂ ਦਾ welcome ਵੀ ਕਰੂੰ, ਠੀਕ ਹੈ, ਮੈਂ ਉਹਨਾਂ ਦਾ welcome ਵੀ ਕਰੂੰ। ਤੇ ਮੈਂ ਇੱਕ ਸਿਪਾਹੀ ਹਾਂ ਕਾਂਗਰਸ ਦਾ, ਜਿੱਥੇ ਮੇਰੀ ਲੋੜ ਹੋਊ ਉੱਥੇ ਲਾਓ। ਬਾਕੀ ਇਹ ਗਿੱਦੜ ਭਪਕੀਆਂ ਤੋਂ ਮੈਂ ਡਰਦਾ। ਜੇ ਜੇ ਕੋਈ ਕਹੇ ਨਾ ਕਿ ਨਵਜੋਤ ਸਿੰਘ ਸਿੱਧੂ ਨੂੰ ਕੋਈ ਡਰਾ ਲੂਗਾ ਤੇ ਤਿੰਨ ਗੁਣਾ ਵਾਪਸ ਆਊ, ਫਿਰ ਦਾੜ ਕਰਦਾ।
ਤੁਹਾਡੇ ਬਾਰੇ ਇੱਕ ਗੱਲ ਕਹੀ ਜਾਂਦੀ, ਸਿੱਧੂ ਦਿੱਲੀ ਵਾਲਿਆਂ ਦੇ ਬਹੁਤ ਨੇੜੇ ਆ, ਗਾਂਧੀ ਪਰਿਵਾਰ ਦੇ।
ਕਿਹਨਾਂ ਦੇ? ਮੈਂ ਕਿਹਾ ਮੇਰੀ ਗੱਲ ਨੂੰ ਸੁਣ, ਮੇਰੀ ਇੱਕ ਗੱਲ, ਮੇਰੀ ਇੱਕ ਗੱਲ ਨੂੰ ਸੁਣ।
ਕੋਈ ਗੱਲ ਹੋਈ ਤੁਹਾਡੀ ਹੁਣ ਲੇਟੈਸਟ?
ਜੇ ਮੇਰੀ ਕੋਈ ਗੱਲ ਹੋਊਗੀ ਛੋਟੇ ਭਾਈ, ਮੈਂ ਤੇਰੇ ਵਾਰ ਤੇਰੇ ਥਰੂ ਕਿਉਂ ਕਰੂੰਗਾ ਗੱਲ? ਕਿਉਂ?
ਨਹੀਂ, ਤੁਸੀਂ ਅਕਸਰ ਕਈ ਵਾਰ ਇੰਟਰਵਿਊ 'ਚ ਕਹਿੰਦੇ ਮੇਰੀ ਪ੍ਰਿਯੰਕਾ ਜੀ ਨਾਲ ਗੱਲ ਹੋਈ ਆ ਜਾਂ ਮੇਰੀ ਰਾਹੁਲ ਜੀ ਨਾਲ ਹੋਈ।
ਮੇਰੀ ਗੱਲ ਬਿਲਕੁਲ ਨਹੀਂ, ਬਿਲਕੁਲ। ਮੈਂ ਕਦੇ ਉਹਨਾਂ ਦੇ ਨਾਲ ਮੇਰੇ ਜਾਤੀ ਸੰਬੰਧ ਨੇ ਬੇਟਾ, ਕਦੇ ਵੀ ਮੈਂ ਉਹਨਾਂ ਨੂੰ ਪਬਲਿਕ 'ਚ ਸ਼ੇਅਰ ਨਹੀਂ ਕਰਦਾ। ਮੈਂ ਉੱਥੇ ਜਾ ਕੇ ਆਇਆ ਸੀ, ਡੇਢ ਘੰਟਾ ਬੈਠਾ ਰਿਹਾ, ਮੈਂ ਕਦੇ ਆ ਕੇ ਸ਼ੇਅਰ ਕੀਤਾ ਵੀ ਮੈਂ ਫਲਾਨੇ ਨਾਲ ਕੀ ਗੱਲ ਕੀਤੀ? ਕਦੇ ਵੀ ਨਹੀਂ ਕਰਦਾ।
ਚਲੋ, ਤੁਹਾਨੂੰ ਪੂਰਾ ਯਕੀਨ ਆ ਵੀ ਪਾਰਟੀ ਤੁਹਾਨੂੰ ਨਹੀਂ ਕੱਢੂਗੀ?
ਅੱਛਾ, ਮੈਂ ਕਿਹਾ ਯਾਰ ਮੈਂ ਨਾ ਯਕੀਨ ਹੈ, ਮੈਂ ਕਿਸੇ ਚੀਜ਼ 'ਚ ਯਕੀਨ ਕਰਦਾ ਹੀ ਨਹੀਂ। ਮੈਂ ਤਾਂ ਜ਼ਿੰਦਗੀ, ਮੈਂ ਕਹਿੰਦਾ ਯਾਰ ਇਹਦੇ 'ਚ ਇਹਦੇ ਮੈਂ ਕਿਹਾ ਯਾਰ ਜਿਹੜੀ ਚੀਜ਼ ਮੇਰੇ ਹੱਥ 'ਚ ਨਹੀਂ, ਮੈਂ ਕਿਉਂ ਸੈਲਫ ਕੌਨਫੀਡੈਂਸ ਰੱਖਾਂ?
ਇੱਕ ਸੈਲਫ ਕੌਨਫੀਡੈਂਸ ਹੁੰਦਾ ਸਿੱਧੂ ਸਾਹਿਬ, ਇਹ ਤਾਂ ਤੁਸੀਂ ਦੱਸ ਹੀ ਸਕਦੇ ਹੋ ਨਾ ਕਿ ਯਾਰ ਇਹ ਹੋ ਹੀ ਨਹੀਂ ਸਕਦਾ।
ਮੈਨੂੰ ਇੰਨਾ ਸੈਲਫ ਕੌਨਫੀਡੈਂਸ ਹੈ ਵੀ ਪੰਜਾਬ ਨਾਲ ਲੜੂੰ, ਪੰਜਾਬ ਦੇ ਖਾਤਰ ਐਂਡ ਤੱਕ ਲੜੂੰ, ਕਾਂਗਰਸ ਦੀ ਵਿਚਾਰਧਾਰਾ ਨਾਲ ਖੜੂੰ। ਬਾਕੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਮੈਂ ਕਿਹਦਾ ਕੀ ਲੈਣਾ। ਤੇ ਡਰਦਾ ਡਰਦਾ ਮੈਂ ਕਿਸੇ ਤੋਂ ਨਹੀਂ, ਜੋਗੀ ਭੋਗੀਆਂ ਤੋਂ ਡਰਦੇ ਨਹੀਂ।
ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, Thank you.
God bless you. ਖਟੈਕ।
ਆਖਰੀ ਸਵਾਲ, ਗਿਆਰਾਂ ਨੂੰ ਜਾ ਰਹੇ ਹੋ ਜਿਹੜਾ ਪ੍ਰੋਗਰਾਮ ਹੋ ਰਿਹਾ,
ਕਿੱਥੇ? ਮੈਂ ਕਿਹਾ ਜੇ ਮੈਨੂੰ ਕੋਈ ਵੀ ਬੁਲਾਊਗਾ, ਕੋਈ ਦੇਖੀ ਯਾਰ, ਮੇਰੀ ਗੱਲ ਨੂੰ ਸੁਣ, ਸੱਦੇ ਦੀ ਲੋੜ ਨਹੀਂ।
ਅਜੇ ਤੱਕ ਕੋਈ ਸੱਦਾ ਨਹੀਂ।
ਕੋਈ ਇੱਕ ਵਾਰ ਕਹੂਗਾ ਕਿ ਪ੍ਰਧਾਨ ਸਾਹਿਬ ਫਲਾਨੀ ਥਾਂ ਤੇ ਪਹੁੰਚਣਾ ਹੈ, ਮੈਂ ਜ਼ਰੂਰ ਜਾਊਂ, ਨਹੀਂ ਤੇ ਮੇਰੀ ਆਤਮਾ ਖੜਗੇ ਸਾਹਿਬ ਦੇ ਨਾਲ ਹੈ, ਮੈਂ ਉਹਨਾਂ ਦਾ welcome ਵੀ ਕਰੂੰ, ਠੀਕ ਹੈ, ਮੈਂ ਉਹਨਾਂ ਦਾ welcome ਵੀ ਕਰੂੰ। ਤੇ ਮੈਂ ਇੱਕ ਸਿਪਾਹੀ ਹਾਂ ਕਾਂਗਰਸ ਦਾ, ਜਿੱਥੇ ਮੇਰੀ ਲੋੜ ਹੋਊ ਉੱਥੇ ਲਾਓ। ਬਾਕੀ ਇਹ ਗਿੱਦੜ ਭਪਕੀਆਂ ਤੋਂ ਮੈਂ ਡਰਦਾ। ਜੇ ਜੇ ਕੋਈ ਕਹੇ ਨਾ ਕਿ ਨਵਜੋਤ ਸਿੰਘ ਸਿੱਧੂ ਨੂੰ ਕੋਈ ਡਰਾ ਲੂਗਾ ਤੇ ਤਿੰਨ ਗੁਣਾ ਵਾਪਸ ਆਊ, ਫਿਰ ਦਾੜ ਕਰਦਾ।
ਤੁਹਾਡੇ ਬਾਰੇ ਇੱਕ ਗੱਲ ਕਹੀ ਜਾਂਦੀ, ਸਿੱਧੂ ਦਿੱਲੀ ਵਾਲਿਆਂ ਦੇ ਬਹੁਤ ਨੇੜੇ ਆ, ਗਾਂਧੀ ਪਰਿਵਾਰ ਦੇ।
ਕਿਹਨਾਂ ਦੇ? ਮੈਂ ਕਿਹਾ ਮੇਰੀ ਗੱਲ ਨੂੰ ਸੁਣ, ਮੇਰੀ ਇੱਕ ਗੱਲ, ਮੇਰੀ ਇੱਕ ਗੱਲ ਨੂੰ ਸੁਣ।
ਕੋਈ ਗੱਲ ਹੋਈ ਤੁਹਾਡੀ ਹੁਣ ਲੇਟੈਸਟ?
ਜੇ ਮੇਰੀ ਕੋਈ ਗੱਲ ਹੋਊਗੀ ਛੋਟੇ ਭਾਈ, ਮੈਂ ਤੇਰੇ ਵਾਰ ਤੇਰੇ ਥਰੂ ਕਿਉਂ ਕਰੂੰਗਾ ਗੱਲ? ਕਿਉਂ?
ਨਹੀਂ, ਤੁਸੀਂ ਅਕਸਰ ਕਈ ਵਾਰ ਇੰਟਰਵਿਊ 'ਚ ਕਹਿੰਦੇ ਮੇਰੀ ਪ੍ਰਿਯੰਕਾ ਜੀ ਨਾਲ ਗੱਲ ਹੋਈ ਆ ਜਾਂ ਮੇਰੀ ਰਾਹੁਲ ਜੀ ਨਾਲ ਹੋਈ।
ਮੇਰੀ ਗੱਲ ਬਿਲਕੁਲ ਨਹੀਂ, ਬਿਲਕੁਲ। ਮੈਂ ਕਦੇ ਉਹਨਾਂ ਦੇ ਨਾਲ ਮੇਰੇ ਜਾਤੀ ਸੰਬੰਧ ਨੇ ਬੇਟਾ, ਕਦੇ ਵੀ ਮੈਂ ਉਹਨਾਂ ਨੂੰ ਪਬਲਿਕ 'ਚ ਸ਼ੇਅਰ ਨਹੀਂ ਕਰਦਾ।
ਮੈਂ ਉੱਥੇ ਜਾ ਕੇ ਆਇਆ ਸੀ, ਡੇਢ ਘੰਟਾ ਬੈਠਾ ਰਿਹਾ। ਮੈਂ ਕਦੇ ਆ ਕੇ ਸ਼ੇਅਰ ਕੀਤਾ ਵੀ ਮੈਂ ਫਲਾਨੇ ਨਾਲ ਕੀ ਗੱਲ ਕੀਤੀ? ਕਦੇ ਵੀ ਨਹੀਂ ਕਰਦਾ।
ਚਲੋ, ਤੁਹਾਨੂੰ ਪੂਰਾ ਯਕੀਨ ਆ ਵੀ ਪਾਰਟੀ ਤੁਹਾਨੂੰ ਨਹੀਂ ਕੱਢੂਗੀ।
ਅੱਛਾ, ਮੈਂ ਕਿਹਾ ਯਾਰ, ਮੈਂ ਨਾ ਯਕੀਨ ਹੈ, ਮੈਂ ਕਿਸੇ ਚੀਜ਼ 'ਚ ਯਕੀਨ ਕਰਦਾ ਹੀ ਨਹੀਂ। ਮੈਂ ਤਾਂ ਜ਼ਿੰਦਗੀ ਮੈਂ ਕਹਿੰਦਾ ਯਾਰ ਇਹਦੇ 'ਚ ਇਹਦੇ ਮੈਂ ਕਿਹਾ ਯਾਰ, ਜਿਹੜੀ ਚੀਜ਼ ਮੇਰੇ ਹੱਥ 'ਚ ਨਹੀਂ, ਮੈਂ ਕਿਉਂ ਸੈਲਫ ਕੌਨਫੀਡੈਂਸ ਰੱਖਾਂ?
ਇੱਕ ਸੈਲਫ ਕੌਨਫੀਡੈਂਸ ਹੁੰਦਾ ਸਿੱਧੂ ਸਾਹਿਬ, ਇਹ ਤਾਂ ਤੁਸੀਂ ਦੱਸ ਹੀ ਸਕਦੇ ਹੋ ਨਾ ਕਿ ਯਾਰ ਇਹ ਹੋ ਹੀ ਨਹੀਂ ਸਕਦਾ।
ਮੈਨੂੰ ਇੰਨਾ ਸੈਲਫ ਕੌਨਫੀਡੈਂਸ ਹੈ ਵੀ ਪੰਜਾਬ ਨਾਲ ਲੜੂੰ, ਪੰਜਾਬ ਦੇ ਖਾਤਰ ਐਂਡ ਤੱਕ ਲੜੂੰ, ਕਾਂਗਰਸ ਦੀ ਵਿਚਾਰਧਾਰਾ ਨਾਲ ਖੜੂੰ। ਬਾਕੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਮੈਂ ਕਿਹਦਾ ਕੀ ਲੈਣਾ? ਤੇ ਡਰਦਾ ਡਰਦਾ ਮੈਂ ਕਿਸੇ ਤੋਂ ਨਹੀਂ, ਜੋਗੀ ਭੋਗੀਆਂ ਤੋਂ ਡਰਦੇ ਨਹੀਂ।
ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, Thank you.
God bless you. ਖਟੈਕ।